ਸਾਡੇ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਅਸੀਂ ਟੀਚਾ ਕੀਤਾ ਹੈ ਕਿ ਆ ਪਰਦੇਸ਼ ਨੂੰ ਸਾਡੇ ਡਿਸਟ੍ਰਿਕਟ ਨੂੰ ਗੈਂਗਸਟਰ ਮੁਕਤ ਕਰਨਾ ਹੈ ਤੇ ਜਿਹੜੀ ਐਕਸਟਰਸ਼ਨ ਕਾਲ ਕਰਦੇ ਆ ਇਹਨਾਂ ਦੇ ਖਿਲਾਫ ਸਖਤੋ ਸਖਤ ਕਾਰਵਾਈ ਕਰਨੀ ਹੈ ਤੇ ਮੁਲਕੀ ਕਿਸੇ ਦੀ ਜੁਰਤ ਨਾ ਹੋਵੇ ਕਿ ਇਸ ਤਰੀਕੇ ਦੀ ਕੋਈ ਕਾਲ ਕਰੇ ਜਾਂ ਪਬਲਿਕ ਨੂੰ ਪਬਲਿਕ ਦੇ ਵਿੱਚ ਡਰਾਵਾ ਪੈਦਾ ਕਰੇ ਉਸੇ ਤਹਿਤ ਅ ਦੋ ਵਕ ਵਕ ਥਾਵਾਂ ਤੇ ਪ੍ਰਬ ਦਾ ਸੁਵਾਲਨਾ ਦਾ ਗੈਂਗਸਟਰ ਜਿਹੜਾ ਬਹਾਰ ਹੈ ਉਹਨੇ ਐਕਸਪਲੋਸ਼ਨ ਕਾਲ ਕੀਤੀ ਸੀਗੀ ਪੈਸੇ ਡਿਮਾਂਡ ਕੀਤੀ ਸੀਗੀ ਤੇ ਮੁੜ ਕੇ 1 2 ਦਸੰਬਰ ਦੇ 2024 ਨੂੰ ਇੱਕ ਆਰਤੀਏ ਤੇ ਵਲਟੋਹੇ ਪਿੰਡ ਦੇ ਵਿੱਚ ਫਾਇਰਿੰਗ ਕਰਵਾਈ ਸੀਗੀ ਉਸ ਤੋਂ ਬਾਅਦ ਮੁੜ ਕੇ 90 ਸਾਲ ਤੇ 1 ਜਨਵਰੀ ਨੂੰ ਮੈਡੀਕਲ ਸਟੋਰ ਹੈ ਘੜਿਆਲੇ ਉੱਥੇ ਵੀ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਉਸੇ ਤੇ ਕੰਮ ਕਰਦੇ ਹੋਏ ਸਾਡੀ ਸੀਆਈਏ ਦੀ ਟੀਮ ਨੇ ਸਾਡੇ ਥਾਣੇ ਵਾਲ ਤੋਂ ਹੈਡੀ ਟੀਮ ਨੇ ਹਿਊਮਨ ਇੰਟ ਟੈਕਨੀਕਲ ਇੰਟ ਤੇ ਇਨਫੋਰਮੇਸ਼ਨ ਡਵੈਲਪ ਕਰਦੇ ਹੋਏ ਅੱਜ ਸਵੇਰੇ ਤੜਕੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਇਹ ਫਾਇਰਿੰਗ ਹੈ ਇਹ ਦੋ ਜਿਹੜੇ ਬੰਦੇ ਨੇ ਕਰਨਪ੍ਰੀਤ ਸਿੰਘ ਉਰਫ ਕਰਨ ਜਿਹੜਾ ਕਿ ਤੂਤ ਥਾਣੇ ਸਦਰਪੱਟੀ ਦਾ ਰਹਿਣ ਵਾਲਾ ਹੈ ਗੁਰਲਾਲਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਬੰਗਾਲਾ ਥਾਣੇ ਸਦਰਪੱਟੀ ਦਾ ਰਹਿਣ ਵਾਲਾ ਹੈ ਕਿ ਇਹਨਾਂ ਦੋਵਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਇਹਨਾਂ ਕੋਲ ਨਜਾਇਜ਼ ਹਥਿਆਰ ਵੀ ਹੈ ਤੇ ਫਿਲਹਾਲ ਜਿਹੜੇ ਨੇ ਤੂਤ ਏਰੀਆ ਦੇ ਵਿੱਚ ਗੁਮਰੇ ਨੇ ਤੇ ਜੇ ਇਹਨਾਂ ਤੇ ਟਰੈਪ ਲਾਇਆ ਸਾਡੀ ਸੀਆਈਡੀ ਟੀਮ ਨੇ ਸਾਡੇ ਡੀਐਸਪੀ ਇਨਵੈਸਟੀਗੇਸ਼ਨ ਰਜਿੰਦਰ ਮਨਾਸ ਡੀਐਸਪੀ ਬਿਕੀਵਿੰਡ ਪ੍ਰੀਤਿੰਦਰ ਐਸਐਚਓ ਵਲਟੋਆ ਸੀਨਚਾਰ ਸੀਆਈਏ ਤੇ ਇਹਦੀ ਜਿਹੜੀ ਸੁਪਰ ਓਵਰਲ ਸੁਪਰਵੀਜ਼ਨ ਕਰ ਰਹੀ ਸੀਗੇ ਸਾਡੇ ਐਸਪੀ ਡੀਾ ਜਿਹੜਾ ਸਿੰਘ ਤੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਮੁੜਕੇ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣਾ ਬਚਾਅ ਕਰਦੇ ਹੋਏ ਇਹਨਾਂ ਨੂੰ ਓਵਰ ਪਾਵਰ ਕਰਨ ਲਈ ਜਵਾਬੀ ਫਾਇਰ ਵਾਈ ਕਾਰਵਾਈ ਦੇ ਵਿੱਚ ਫਾਇਰ ਕੀਤਾ ਤੇ ਇਹਨਾਂ ਦੋਵਾਂ ਦੀ ਲੱਤ ਤੇ ਜਿਹੜੀ ਗੋਲੀ ਲੱਗੀ ਹੈ ਉਸ ਤੋਂ ਬਾਅਦ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਨੂੰ ਤੁਰੰਤ ਮੈਡੀਕਲ ਫਰਸਟ ਏਡ ਟ੍ਰੀਟਮੈਂਟ ਦੇ ਕੇ ਸਿਵਲ ਹਸਪਤਾਲ ਖੇਮ ਕਰਨ ਭੇਜਿਆ ਗਿਆ ਜਿੱਥੇ ਇਹਨਾਂ ਦੀ ਕੰਡੀਸ਼ਨ ਫਿਲਹਾਲ ਸਟੇਬਲ ਹੈ ਤੇ ਇਸ ਤੋਂ ਮੁੱਢਲੀ ਪੁੱਛਗਿੱਛ ਤੋਂ ਇਹੀ ਗੱਲ ਸਾਹਮਣੇ ਆਈ ਕਿ ਇਹ ਦੋਵੇਂ ਦੋਵਾਂ ਨੇ ਹੀ ਇਹ ਦੋਵੇਂ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਜਿਹੜੀ ਵਾਰਦਾਤ ਦੇ ਵਿੱਚ ਸਕੂਟੀ ਵਰਤੀ ਗਈ ਸੀਗੀ ਉਹ ਵੀ ਬਰਾਮਦ ਹੋ ਗਈ ਹੈ ਇੱਕ ਬੱਤੀ ਬੋਲ ਦਾ ਪਿਸਤਲ ਵੀ ਬਰਾਮਦ ਹੋਇਆ ਹੈ ਨਾਲੇ ਇਹ ਗਰੋਹ ਦੇ ਜਿਹੜੇ ਹੋਰ ਮੈਂਬਰ ਹੈ ਉਹਨਾਂ ਦੇ ਬਾਰੇ ਵੀ ਇਨਫੋਰਮੇਸ਼ਨ ਹਾਸਲ ਹੋਈ ਹੈ ਤੇ ਜਿਹੜੀ ਸਾਡੀ ਟੀਮ ਹੈ ਫਿਲਹਾਲ ਰੀਡ ਕਰ ਰਹੀ ਹੈ ਤੇ ਇਸ ਗਰੋਹ ਦੇ ਬਾਕੀ ਜਿਹੜੇ ਬੰਦੇ ਨੇ ਉਹ ਵੀ ਜਲਦੋਂ ਜਲਦ ਉਮੀਦ ਹੈ ਕਿ ਅੱਜ ਹੀ ਹੋ ਜੇ ਬਲਕਿ ਗ੍ਰਿਫਤਾਰ ਜਿਹੜੇ ਨੇ ਕਿੱਥੇ ਜਾਣਗੇ ਸਰ ਕਿੰਨੇ ਫਾਇਰਿੰਗ ਦਿੱਤੇ ਇਹਦਾ ਵਾਇਕਲ ਸੀ ਔਰ ਕਿਹੜੇ ਕਿਹੜੇ ਹਥਿਆਰ ਸੀਗੇ ਇਨਾਂ ਕੋਲ ਇਹ ਐਕਟਿਵਾ ਤੇ ਇੱਕ ਐਕਟਿਵਾ ਤੇ ਫਾਇਰ ਕਰਨ ਆਏ ਸੀਗੇ ਐਕਟਿਵਾ ਜਿਹੜੀ ਹੈ ਉਹ ਗੁਰਲਾਲਜੀਤ ਦੀ ਐਕਟਿਵਾ ਸੀਗੀ ਤੇ ਹਥਿਆਰ ਇਨਾਂ ਕੋਲ 32 ਬੋਰ ਦਾ ਪਿਸਤਲ ਸੀਗਾ ਜੇ ਤੋਂ ਇਹਨਾਂ ਨੇ ਫਾਇਰਿੰਗ ਕੀਤੀ ਸੀ ਕਿੰਨੀ ਸਰ ਗੋਲੀ ਚ ਵੰਗੀ ਇਹਨਾਂ ਨੇ ਇਹਨਾਂ ਵੱਲੋਂ ਜਿਹੜੀ ਪੁਲਿਸ ਤੇ ਫਾਇਰ ਕੀਤੇ ਗਏ ਤੇ ਮੁੜ ਕੇ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਕਿੰਨੀ ਸੁਣੇ ਤੋਂ ਇਹਨਾਂ ਨਾਲ ਅਟੈਚਡ ਹੈ ਜੀ ਇਹ ਹੁਣ ਜਾਂਚ ਦਾ ਵਿਸ਼ਾ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਇੱਕ ਫਾਇਰਿੰਗ ਦਸੰਬਰ ਦੇ ਮਹੀਨੇ 'ਚ ਕੀਤੀ ਸੀਗੀ ਤੇ ਮੁੜ ਕੇ 90 ਸਾਲ ਤੇ ਕੀਤੀ ਹੈ ਤੇ ਹੋਰ ਵੀ ਸਾਨੂੰ ਪਤਾ ਲੱਗਿਆ ਕਿ ਇਹ ਵਾਰਦਾਤ ਕਰਨ ਦੇ ਇਰਾਦੇ 'ਚ ਸੀਗੇ ਤੇ ਇਸ ਤੋਂ ਇੱਕ ਵਧੀਆ ਗੱਲ ਇਹ ਹੋਈ ਹੈ ਕਿ ਜਿਹੜੀ ਇਨਾ ਦੇ ਜਿਹੜਾ ਨੈਟਵਰਕ ਹੈ ਜਿਹੜਾ ਗੈਂਗ ਹੈ ਜਿਹੜਾ ਇਹਨਾਂ ਦੇ ਕਹਿਨ ਤੇ ਦੀ ਵਾਰਦਾਤ ਕਰਦਾ ਉਹਨਾਂ ਬਾਰੇ ਵੱਡੇ ਖੁਲਾਸੇ ਹੋਏ ਆ ਤੇ ਉਹਨਾਂ ਨੂੰ ਅਰੈਸਟ ਕਰਕੇ ਜਿਹੜਾ ਇਹ ਨੈਟਵਰਕ ਇਹਦਾ ਪੂਰਾ ਜਿਹੜੀ ਹੀੜ ਦੀ ਢਡੀ ਨਾ ਟੋੜੀ ਜਾਏਗੀ ਸਰ ਬੀਤੇ ਦਿਨਾਂ ਦੇ ਵਿੱਚ ਜਿੰਨੇ ਵੀ ਇਨਕਾਉਂਟਰ ਕੀਤੇ ਗਏ ਤਰ੍ਹਾਂ ਤਰ੍ਹਾਂ ਪੁਲਿਸ ਵੱਲੋਂ ਸਿਰਫ ਲੱਤ ਤੇ ਗੋਲੀ ਵਾਜਦੀ ਰਹੀ ਹੈ ਵੇਖੋ ਜੀ ਇਹ ਪੁਲਿਸ ਦੀ ਟ੍ਰੇਨਿੰਗ ਹੁੰਦੀ ਹੈ ਕਿ ਜਿਹੜੀ ਫੋਰਸ ਹੈ ਉਹ ਪ੍ਰੋਪੋਰਸ਼ਨਲ ਯੂਜ਼ ਕਰਨੀ ਹੁੰਦੀ ਹੈ ਇਹ ਨਹੀਂ ਕਿ ਜੇ ਪਹਿਲਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਘਟ ਤੋਂ ਘਟ ਫੋਰਸ ਕਰਕੇ ਬੰਦੇ ਨੂੰ ਕਾਬੂ ਕੀਤਾ ਜਾਵੇ ਜੇ ਫੇਰ ਵੀ ਪੁਲਿਸ ਵਲ ਫਾਇਰ ਹੁੰਦਾ ਹੈ ਪੁਲਿਸ 19 ਕ ਫੋਰਸ ਯੂਜ਼ ਕਰਦੀ ਹੈ ਜਿੰਨੇ ਚ ਉਹਨੂੰ ਓਵਰ ਪਾਵਰ ਕੀਤਾ ਜਾ ਸਕੇ ਜੇ ਉਹ ਫੇਰ ਵੀ ਕਾਬੂ ਨਹੀਂ ਆਂਦੇ ਫੇਰ ਸਾਨੂੰ ਉਸ ਤੋਂ ਵੀ ਵੱਧ ਕੇ ਕਾਰਵਾਈ ਜਿਹੜੀ ਕਰਨੀ ਪੈਂਦੀ ਹੈ ਤੇ ਇਹ ਪੁਲਿਸ ਦੀ ਬੜੀ ਬਹਾਦਰੀ ਹੈ ਕਿ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਇਹਨਾਂ ਦੀ ਲੱਤ ਤੇ ਹੀ ਗੋਲੀ ਲੱਗ ਕੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਅਦਰਵਾਈਜ਼ ਤਾਂ ਵੱਡਾ ਨੁਕਸਾਨ ਵੀ ਹੋ ਸਕਦਾ ਸੀ ਕੋਈ ਮੁਲਾਜ਼ਮ ਦੀ ਔਰ ਕੋਈ ਇੰਜਨ ਹੋਇਆ ਨਹੀਂ ਪੁਲਿਸ ਦਾ ਬਚਾਵ ਰਿਹਾ ਜੀ